ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਅੰਬ ਸਾਹਿਬ, ਪਿੰਡ ਲੰਬੇ। ਇੱਥੇ ਗੁਰੂ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਆਪਣੇ ਸੇਵਕ ਭਾਈ ਕੁਰਮ ਜੀ ਦੇ ਕੋਲ ਪਹੁੰਚੇ ਸਨ। ਇਹ ਪੁਰਾਣਾ ਪਿੰਡ ਹੈ ਲੰਬਿਆਂ, ਲੰਬਿਆਂ ਪਿੰਡ ਵਿੱਚ ਪੈਂਦਾ ਹੈ। ਅੱਜ ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਪੈਂਦਾ ਹੈ, ਫੇਸ 8 ਤੇ ਐਡਜੁਆਇਨਿੰਗ ਦੇ ਬਿਲਕੁਲ ਮੋਹਾਲੀ ਵਾਕ ਪੈਂਦਾ ਹੈ। ਤੇ ਪਰਲੇ ਪਾਸੇ ਸਿੱਖਿਆ ਵਿਭਾਗ ਦੀ ਬਿਲਡਿੰਗ ਹੈ, ਉਹ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਤੇ ਇਹ ਗੁਰਦੁਆਰਾ ਸਾਹਿਬ ਸ੍ਰੀ ਅੰਬ ਸਾਹਿਬ। ਅੱਜ ਨਵਾਂ ਸਾਲ ਹੈ 2025। ਆਪ ਸਭ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਅੰਦਰ ਆ ਕੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸ੍ਰੀ ਅੰਬ ਸਾਹਿਬ, ਇਹ ਚੰਡੀਗੜ੍ਹ ਬੱਸ ਸਟੈਂਡ 43 ਸੈਕਟਰ ਤੋਂ 4.5 ਕਿਲੋਮੀਟਰ ਪੱਛਮ ਵੱਲ ਨੂੰ ਪੈਂਦਾ। ਤੇ ਪਿੰਡ ਲੰਬਿਆਂ, ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਇੱਥੇ ਆਪਣੇ ਸੇਵਕ ਭਾਈ ਕੁਰਮ ਜੀ ਦੇ ਬਾਗ ਸੀਗਾ ਉੱਥੇ ਅੰਬਾਂ ਦਾ, ਉੱਥੇ ਪਹੁੰਚੇ ਸਨ। ਤੇ ਆਪਾਂ ਉਹ ਦਰਸ਼ਨ ਕਰਾਵਾਂਗੇ ਜੋ ਅੰਬ ਦਾ ਦਰਖਤ ਹੈ, ਜਿੱਥੇ ਮਹਾਰਾਜ ਜੀ ਨੇ ਚਰਨ ਪਾਏ। ਬੜੀ ਵਧੀਆ ਇਮਾਰਤ ਹੈ, ਚਾਰੇ ਪਾਸੇ ਇਹ ਪਾਰਕਿੰਗ ਹੈ ਗੱਡੀਆਂ ਦੀ, ਮੋਟਰਸਾਈਕਲਾਂ ਦੀ। ਤੇ ਇਸ ਪਾਸੇ ਪਾਰਕ ਬਣਿਆ ਹੋਇਆ ਸੱਜੇ ਹੱਥ। ਤੇ ਗੁਰਦੁਆਰਾ ਸਾਹਿਬ ਦੇ ਖੱਬੇ ਹੱਥ ਜੋੜਾ ਘਰ। ਨਵੇਂ ਸਾਲ ਕਰਕੇ ਕਾਫੀ ਸੰਗਤ ਆਈ ਹੋਈ ਅੱਜ। ਆਪਾਂ ਜੋੜਾ ਖੋਲ੍ਹ ਕੇ ਫਿਰ ਅੰਦਰ ਚੱਲਦੇ ਹਾਂ, ਉਸ ਤੋਂ ਬਾਅਦ ਦਰਸ਼ਨ ਕਰਾਂਗੇ। ਤੇ ਸਾਹਮਣੇ ਕੜਾਹ ਪ੍ਰਸ਼ਾਦ ਦੀ ਦੇਗ, ਜਿਨ੍ਹਾਂ ਨੇ ਦੇਗ ਕਰਾਉਣੀ ਹੈ ਇੱਥੋਂ ਲੈ ਸਕਦੇ ਆ। ਇਹ ਪਿੰਗਲਵਾੜਾ ਸੁਸਾਇਟੀ ਵੱਲੋਂ ਫ੍ਰੀ ਲਿਟਰੇਚਰ ਦਿੱਤਾ ਜਾ ਰਿਹਾ ਹੈ। ਜੋੜਾ ਸਾਹਿਬ ਦੇ ਕੋਲ ਹੀ ਹੈ ਇਹ ਥਾਂ। ਕਾਫੀ ਸੰਗਤ ਇੱਥੇ ਜੋੜਾ ਖੋਲ੍ਹ ਕੇ ਫਿਰ ਅੰਦਰ ਜਾਣਗੇ।
ਤੇ ਇੱਥੇ ਦੇਗ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਉਹ ਸਾਹਮਣੇ ਗੁਰਮਤਿ ਲਿਟਰੇਚਰ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲਿਟਰੇਚਰ ਦਿੱਤਾ ਜਾਂਦਾ ਇੱਥੇ।
ਕੋਟ ਅਪਰਾਧ ਹਮਾਰੇ ਖੰਡੋ।
ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਆਪਣੇ ਪਵਿੱਤਰ ਚਰਨ ਕਮਲਾਂ ਦੀ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ ਤੇ ਆਪਣੇ ਗੁਰਸਿੱਖ ਦੀ ਮਨੋਕਾਮਨਾ ਪੂਰੀ ਕੀਤੀ। ਭਾਈ ਪੂਰਮ ਜੀ, ਜੋ ਪਿੰਡ ਲੰਬਿਆਂ ਦੇ ਨਿਵਾਸੀ ਸਨ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਪੁੱਜੇ ਸਨ। ਅੰਬਾਂ ਦਾ ਮੌਸਮ ਸੀ, ਸਤਿਗੁਰੂ ਜੀ ਦਾ ਦੀਵਾਨ ਸਜਿਆ ਹੋਇਆ ਸੀ। ਕਾਬਲ ਦੀ ਸੰਗਤ ਦੀਵਾਨ ਵਿੱਚ ਹਾਜ਼ਰ ਹੋਈ ਤੇ ਪੱਕੇ ਹੋਏ ਅੰਬ ਭੇਟਾ ਕੀਤੇ। ਭਾਈ ਕੁਰਮ ਜੀ ਨੂੰ ਇਹ ਮਹਿਸੂਸ ਹੋਇਆ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਪਰ ਇਸ ਸੇਵਾ ਤੋਂ ਵਾਂਝਾ ਰਹਿ ਗਿਆ। ਰਾਤ ਦਰਬਾਰ ਦੀ ਸਮਾਪਤੀ ਹੋਈ, ਅੰਬਾਂ ਦਾ ਪ੍ਰਸ਼ਾਦ ਵਰਤਾਇਆ ਗਿਆ। ਭਾਈ ਕੁਰਮ ਜੀ ਨੇ ਪ੍ਰਸ਼ਾਦ ਵਜੋਂ ਮਿਲਿਆ ਅੰਬ ਨਹੀਂ ਛਕਿਆ, ਸੰਭਾਲ ਕੇ ਰੱਖ ਲਿਆ। ਸਵੇਰੇ ਜੋ ਅੰਬ ਪ੍ਰਸ਼ਾਦ ਵਜੋਂ ਬਖਸ਼ਿਆ ਹੋਇਆ ਸੀ, ਉਹਨਾਂ ਨੇ ਉਹੀ ਅੰਬ ਪਾਤਸ਼ਾਹ ਜੀ ਨੂੰ ਭੇਟ ਕਰ ਦਿੱਤਾ। ਸਤਿਗੁਰੂ ਜੀ ਨੇ ਕਿਹਾ ਕਿ ਭਾਈ ਸਿੱਖਾ, ਇਹ ਅੰਬ ਅਸੀਂ ਤੈਨੂੰ ਪ੍ਰਸ਼ਾਦ ਵਜੋਂ ਦਿੱਤਾ ਸੀ, ਤੂੰ ਇਹ ਅੰਬ ਸਾਨੂੰ ਭੇਟ ਕਰ ਰਿਹਾ। ਅੱਗੋਂ ਸਿੱਖ ਨੇ ਬੇਨਤੀ ਕੀਤੀ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ ਤੇ ਕਾਬਲ ਦੀ ਸੰਗਤ ਵੱਲ ਦੇਖ ਕੇ ਇਹ ਅੰਬ ਖਾਣ ਨਾਲੋਂ ਆਪ ਜੀ ਦੇ ਅਰਪਣ ਕਰਨਾ ਹੀ ਸ਼ੁਭ ਸਮਝਿਆ। ਪਾਤਸ਼ਾਹ ਜੀ ਬੋਲੇ, ਭਾਈ ਗੁਰਮੁਖਾ, ਤੇਰੀ ਇਹ ਭਾਵਨਾ ਸਾਡੇ ਤੱਕ ਪੁੱਜ ਗਈ ਹੈ, ਤੂੰ ਇਹ ਅੰਬ ਛਕ ਲੈ। ਅਸੀਂ ਜਦੋਂ ਸੱਤਵੇਂ ਜਾਮੇ ਵਿੱਚ ਆਵਾਂਗੇ ਤਾਂ ਤੇਰੇ ਪਾਸੋਂ ਅੰਬ ਛਕਾਂਗੇ। ਉਸ ਬਚਨ ਨੂੰ ਪਾਲਦੇ ਹੋਏ ਧੰਨ ਧੰਨ ਸ੍ਰੀ ਗੁਰੂ ਹਰਰਾਏ ਜੀ ਮਹਾਰਾਜ ਕੁਰੂਕਸ਼ੇਤਰ ਤੋਂ ਪੋਹ ਦੀ ਸੰਗਰਾਂਦ ਨੂੰ ਗੁਰੂ ਜੀ ਨੇ ਬਾਗ ਵਿੱਚ ਦਰਸ਼ਨ ਦੀਦਾਰੇ ਬਖਸ਼ੇ ਤੇ ਹੁਕਮ ਕੀਤਾ ਕਿ ਭਾਈ ਕੁਰਮ ਜੀ, ਲਿਆਓ, ਅੰਬ ਛਕਾਓ। ਭਾਈ ਕੁਰਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹ ਰੁੱਤ ਤਾਂ ਅੰਬਾਂ ਦੀ ਨਹੀਂ ਹੈ ਜੋ ਆਪ ਜੀ ਦੀ ਸੇਵਾ ਵਿੱਚ ਭੇਟ ਕਰ ਸਕਾਂ, ਪਰ ਆਪ ਕਰਨ ਕਾਰਨ ਸਮਰੱਥ ਹੋ, ਜੋ ਚਾਹੇ ਕਰ ਸਕਦੇ ਹੋ। ਸੇਵਕ ਦੀ ਬੇਨਤੀ ਨੂੰ ਸੁਣਦੇ ਹੋਏ ਪਾਤਸ਼ਾਹ ਪ੍ਰਸੰਨਤਾ ਨਾਲ ਮੁਸਕਰਾਏ ਤੇ ਕਿਹਾ, ਭਾਈ, ਅੰਬ ਦਾ ਦਰਖਤ ਤਾਂ ਪੱਕੇ ਅੰਬਾਂ ਨਾਲ ਲੱਦਿਆ ਪਿਆ ਹੈ। ਭਾਈ ਕੁਰਮ ਜੀ ਦੇਖਦੇ ਹਨ ਕਿ ਜਿਸ ਅੰਬ ਥੱਲੇ ਪਾਤਸ਼ਾਹ ਜੀ ਖੜ੍ਹੇ ਸੁਭਾਇਮਾਨ ਹੋ ਰਹੇ ਹਨ, ਉਸ ਨਾਲ ਪੱਕੇ ਹੋਏ ਅੰਬ ਲਟਕ ਰਹੇ ਹਨ। ਇਹ ਕੌਤਕ ਵੇਖ ਕੇ ਭਾਈ ਕੁਰਮ ਜੀ ਗੁਰੂ ਜੀ ਦੇ ਚਰਨੀਂ ਢਹਿ ਪਏ ਤੇ ਮੂੰਹੋਂ ਧੰਨ ਧੰਨ ਕਰ ਉੱਠੇ। ਪਾਤਸ਼ਾਹ ਜੀ ਨੇ ਫਰਮਾਇਆ ਕਿ ਹੁਣ ਸਾਨੂੰ ਤੇ ਸੰਗਤਾਂ ਨੂੰ ਅੰਬ ਛਕਾਓ, ਬਚਨ ਮੰਨ। ਭਾਈ ਕੁਰਮ ਜੀ ਨੇ ਸਤਿਗੁਰਾਂ ਅਤੇ ਸੰਗਤਾਂ ਦੀ ਅੰਬਾਂ ਨਾਲ ਸੇਵਾ ਕੀਤੀ ਅਤੇ ਪ੍ਰਸੰਨਤਾ ਲਈ। ਇਹ ਪਾਵਨ ਪਵਿੱਤਰ ਸਥਾਨ ਤੇ ਹਰ ਸੰਗਰਾਂਦ ਨੂੰ ਸਵੇਰੇ 10 ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ। ਗੁਰਦੁਆਰਾ ਸ੍ਰੀ ਅੰਬ ਸਾਹਿਬ ਵਿਖੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਵਿਸ਼ੇਸ਼ ਤੌਰ ਤੇ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਹ ਸੀ ਇਤਿਹਾਸ।
ਹਰ ਨਾਥ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਹੰਕਾਰ ਮਿਟੇ। ਨਾਮ ਤੇਰੋ ਲਾਇਆ, ਜਨ ਨਾਨਕ ਐਸਾ ਹਰਿ ਸੇਵਿਆ। ਅੰਤ ਲਏ ਛਡਾਇਆ, ਜਨ ਨਾਨਕ ਐਸਾ ਹਰਿ ਸੇਵਿਆ।
ਸ਼ਲੋਕ ਮਹਲਾ ਪਹਿਲਾ। ਦੁਖ ਦਾਰੁ ਸੁਖ ਰੋਪਿਆ, ਜਾ ਸੁਤਾ ਨ ਹੋਈ। ਤੂੰ ਕਰਤਾ ਕਰਨਾ ਮੈਂ ਨਹੀਂ, ਜਾਂ ਹਮਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਦਰ ਕੇਹਾ, ਜਿਤ ਮਹਿ ਸਰਬ ਸਮਾਏ। ਹਰਿ ਤੇਰੇ ਨਾਮ ਅਨੇਕ ਅਸੰਖਾ। ਕੇਤੇ ਤੇਰੇ ਗਾਵਣਹਾਰ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ। ਕੇਤੇ ਤੇਰੇ ਗਾਵਣਹਾਰ। ਗਾਵਤ ਪਾਣੀ ਪਾਣੀ ਵੈਸੰਤਰ,
ਗਾਵੈ ਰਾਜਾ ਧਰਮ ਦੁਆਰ।
ਗਾਵਤ ਚਿਤਵ ਬਦਨ ਜਾਣ, ਲਿਖ ਲਿਖ ਧਰਮ ਵਿਚਾਰ। ਗਾਵਤ ਈਸ਼ਰ ਬ੍ਰਹਮਾ ਦੇਵੀ, ਸੋ ਤੇਰੇ ਸਦਾ ਸਵਾਰ। ਗਾਵਤ ਇੰਦਰ ਇੰਦਰਾਸਨ ਬੈਠੇ, ਦੇਵਤਿਆ ਨਰ ਨਾਰ। ਗਾਵਤ ਸਿੱਧ ਸਮਾਧੀ ਅੰਦਰ, ਗਾਵਤ ਸਾਧ ਵਿਚਾਰ। ਗਾਵਤ ਜਤੀ ਸਤੀ ਸੰਤੋਖੀ, ਗਾਵਤ ਵੀਰ ਕਰਾਰ। ਗਾਵਤ ਪੰਡਤ ਪੜਨ ਰਖੀਸੈ, ਜੁਗ ਜੁਗ ਵੇਦਾਂ ਨਾਲ। ਗਾਵਤ ਮੋਹਣੀਆਂ ਮਨ ਮੋਹਨ, ਸੁਰਗ ਮਛ ਪਇਆਰ। ਗਾਵਤ ਰਤਨ ਉਪਾਏ ਤੇਰੇ, 68 ਤੀਰਥ ਨਾਰ। ਗਾਵਤ ਜੋਧ ਮਹਾਬਲ ਸੂਰਾ, ਗਾਵਤ ਖਾਣੀ ਚਾਰ। ਗਾਵਤ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰ। ਸੇ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲ। ਮੋਹਿ ਤਿਨੋ ਸਿਮਰਨ ਨਾਮ, ਨਾਨਕ ਕਿਆ ਵਿਚਾਰ।
ਸੋਈ ਸੋਈ ਸਦਾ ਸਚ ਸਾਹਿਬ। ਸਾਚਾ ਸਾਚੀ ਨਾਇ ਆਪੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ ਅਗਨਿ ਭਾਂਤੀ ਕਰ ਕਰ ਚਿਰਸੀ। ਮਾਇਆ ਜਿਨ ਉਪਾਈ ਕਰ ਕਰ ਏਕੈ ਕੀਤਾ ਆਪਣਾ। ਜੋ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਇ ਸੋ ਪਾਤਸ਼ਾਹ ਸਾਹਿਬ ਸਾਹਿਬ। ਨਾਨਕ ਰਹਿਣ ਰਜ਼ਾਈ ਰਜ਼ਾਈ ਰਜ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਹੋਰ ਸਥਾਨ ਹੈ ਇਤਿਹਾਸਕ, ਇਹ ਇਤਿਹਾਸਕ ਸਥਾਨ ਹੈ ਭਾਈ ਕੂਰਮ ਜੀ ਦੇ ਨਾਲ ਸੰਬੰਧਿਤ, ਜਿਸ ਦਾ ਨਾਮ ਹੈ ਗੁਰਦੁਆਰਾ ਸੰਤ ਮੰਡਲ ਅੰਗੀਠਾ ਸਾਹਿਬ। ਇਹ ਗੁਰਦੁਆਰਾ ਅੰਬ ਸਾਹਿਬ ਤੋਂ 100-150 ਮੀਟਰ ਦੀ ਦੂਰੀ 'ਤੇ ਹੀ ਹੈ ਅਤੇ ਬਿਲਕੁਲ ਸਾਹਮਣੇ ਰੋਡ, ਇਹ ਸਾਹਮਣੇ ਗੁਰਦੁਆਰਾ ਅੰਬ ਸਾਹਿਬ ਹੈ। ਗੁਰਦੁਆਰਾ ਅੰਬ ਸਾਹਿਬ ਦੀ ਇਮਾਰਤ ਦਿਖ ਰਹੀ ਹੈ ਅਤੇ ਉਸ ਦੇ ਨਾਲ ਹੀ ਇਹ ਰੋਡ ਦੇ ਉੱਤੇ ਬਿਲਕੁਲ ਸਾਹਮਣੇ ਸੰਤ ਮੰਡਲ ਅੰਗੀਠਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇਹ ਵੀ ਭਾਈ ਕੂਰਮ ਜੀ ਦੇ ਨਾਲ ਹੀ ਸੰਬੰਧਿਤ ਹੈ। ਇੱਥੇ ਭਾਈ ਕੂਰਮ ਜੀ ਦਾ ਸੰਸਕਾਰ ਕੀਤਾ ਗਿਆ ਅਤੇ ਸੰਤ ਈਸ਼ਰ ਸਿੰਘ ਜੀ ਮਹਾਰਾਜ। ਇਹ ਸ਼੍ਰੀਮਾਨ ਸੰਤ ਮਹਾਰਾਜ ਈਸ਼ਰ ਸਿੰਘ ਜੀ ਲੰਬਿਆਂ ਵਾਲਿਆਂ ਦਾ ਸਥਾਨ ਹੈ। ਇਹ ਉਹਨਾਂ ਦੇ ਕੁਛ ਵਸਤਾਂ ਪਈਆਂ ਹਨ। ਇਹ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ। ਇੱਥੇ ਪਾਠ ਚੱਲ ਰਿਹਾ ਸਾਧ ਸੰਗਤ ਜੀ। ਇਹ ਸੰਤ ਈਸ਼ਰ ਸਿੰਘ ਜੀ ਮਹਾਰਾਜ ਦੀ ਯਾਦਗਾਰ 'ਚ ਬਣਿਆ ਹੋਇਆ ਦੀਵਾਨ ਹਾਲ ਹੈ।
ਸਭ ਸਾਜਨ ਪਾਹੀ ਕਉ ਜਾਏ ਤੇਰੀ ਆਰਤੀ ਕੀਨੀ ਰੰਗ ਕਾਜ ਨਿਰਵਾਨ। ਗੋਪਾਲ ਤੇਰਾ ਸਾਹਿਬ ਮੇਰਾ। ਵਾਹਿਗੁਰੂ
ਇਹ ਸਥਾਨ ਹੈ ਭਾਈ ਕੂਰਮ ਜੀ ਦਾ। ਇੱਥੇ ਲਿਖਿਆ ਵੀ ਹੋਇਆ ਹੈ ਯਾਦਗਾਰ ਭਗਤ ਕੂਰਮ ਜੀ ਦੀ, ਜੋ ਗੁਰਦੁਆਰਾ ਅੰਬ ਸਾਹਿਬ ਬਾਗ ਸੀ ਜਿਨ੍ਹਾਂ ਦਾ, ਇੱਥੇ ਉਹਨਾਂ ਦਾ ਅੰਗੀਠਾ ਦੱਸਿਆ ਜਾਂਦਾ ਹੈ ਇਤਿਹਾਸ ਵਿੱਚ। ਸੋ ਆਪ ਦਰਸ਼ਨ ਕਰ ਸਕਦੇ ਹੋ। ਅੰਦਰੋਂ ਤਾਂ ਬੰਦ ਹੈ ਫਿਲਹਾਲ, ਆਪਾਂ ਇੱਦਾਂ ਹੀ ਦਰਸ਼ਨ ਕਰ ਰਹੇ ਹਾਂ।
ਇੱਥੇ ਕੁਛ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ। ਸੋ ਇਹ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਆਪ ਜੀ ਆਪਣੇ ਕਮੈਂਟਾਂ ਵਿੱਚ ਦੱਸਿਓ ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ। ਆਪ ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੇ ਇੱਕ ਵਾਰ ਫਿਰ ਤੋਂ ਆ ਚੈਨਲ ਨੂਰ-ਏ-ਇਲਾਹੀ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀ ਲੱਖ ਲੱਖ ਮੁਬਾਰਕਾਂ ਹੋਣ। ਧੰਨਵਾਦ।